ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਪ੍ਰਪਲ ਤੇ ਤੁਸੀਂ ਦੇਖ ਰਹੇ ਹੋ AP NEWS PUNJABI। ਅ, ਸਾਨੂੰ ਹੁਣੇ-ਹੁਣੇ ਡਰੇਨ ਵਿਭਾਗ ਦੇ ਐਸਡੀਓ ਸਾਹਿਬ ਨਾਲ ਸਾਡੀ ਗੱਲਬਾਤ ਹੋਈ ਹੈਗੀ ਆ। ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈਗੀ ਆ ਕਿ ਸਤਲੁਜ ਦਰਿਆ ਦੇ ਵਿੱਚ ਹੁਣ ਤੋਂ ਥੋੜੀ ਦੇਰ ਬਾਅਦ ਇੱਕ ਲੱਖ ਕਿਊਸਕ ਪਾਣੀ ਭਾਖੜਾ ਡੈਮ ਤੋਂ ਛੱਡਿਆ ਜਾਣਾ ਹੈਗਾ, ਜਿਹੜੀ ਕਿ ਬਹੁਤ ਹੀ ਅ, ਖਤਰੇ ਵਾਲੀ ਗੱਲ ਹੈਗੀ ਆ। ਇੱਕ ਲੱਖ ਕਿਊਸਕ ਪਾਣੀ ਜਾਣੀ ਕਿ ਫਿਲੌਰ ਪਹੁੰਚਦੇ ਪਹੁੰਚਦੇ ਉਹ ਅੱਸੀ ਪਚਾਸੀ ਹਜ਼ਾਰ ਕਿਊਸਕ ਪਾਣੀ ਰਹਿ ਜਾਣਾ ਹੈਗਾ। ਤੇ ਸਾਡੀ ਇਲਾਕਾ ਨਿਵਾਸੀਆਂ ਨੂੰ ਔਰ ਜਿਹੜੇ ਕੰਢੀ ਏਰੀਏ ਦੇ ਲੋਕ ਹੈਗੇ ਆ, ਜਿਹੜੇ ਨੀਵੇਂ ਇਲਾਕਿਆਂ 'ਚ ਬੈਠੇ ਹੈਗੇ ਆ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਮਾਨ ਲੈ ਕੇ, ਆਪਣੇ ਪਸ਼ੂ ਲੈ ਕੇ ਸੁਰੱਖਿਆ ਜਗ੍ਹਾ ਤੇ ਤੁਸੀਂ ਜਾ ਸਕਦੇ ਆ, ਕਿਉਂਕਿ ਆਪਣੀਆਂ ਜਾਨਾਂ ਬਚਣਗੀਆਂ ਤਾਂ ਆਪਾਂ ਹੋਰ ਵੀ ਗਾਹਾਂ ਕੁਝ ਬਣਾ ਸਕਦੇ ਆ। ਅਗਰ ਆਪਣੀ ਜਾਨ ਹੀ ਨਾ ਬਚੀ, ਆਪਾਂ ਬੈਠੇ ਰਹੇ ਦੇਖਦੇ ਕਿ ਪਾਣੀ ਥੋੜਾ ਹੈਗਾ ਥੋੜਾ ਹੈਗਾ, ਲੇਕਿਨ ਇਹ ਯਕਦਮ ਪਾਣੀ ਵਧਣ ਜਾ ਰਿਹਾ ਹੈਗਾ। ਤੇ ਸਾਡੀ ਇਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੀਆਂ ਜਾਨਾਂ, ਕੀਮਤੀ ਜਾਨਾਂ ਲੈ ਕੇ ਆਪਣੀ ਸੁਰੱਖਿਆ ਜਗ੍ਹਾ ਤੇ ਜਾ ਸਕਦੇ ਹੋ। ਕੈਮਰਾਮੈਨ ਸਿੰਦਰ ਸਿੰਘ ਦੇ ਨਾਲ ਮੈਂ ਪ੍ਰਪਲ, AP NEWS PUNJABI, ਫਿਲੌਰ ਸ਼ਹਿਰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਪ੍ਰਪਲ ਤੇ ਤੁਸੀਂ ਦੇਖ ਰਹੇ ਹੋ AP NEWS PUNJABI। ਅ, ਸਾਨੂੰ ਹੁਣੇ-ਹੁਣੇ ਡਰੇਨ ਵਿਭਾਗ ਦੇ ਐਸਡੀਓ ਸਾਹਿਬ ਨਾਲ ਸਾਡੀ ਗੱਲਬਾਤ ਹੋਈ ਹੈਗੀ ਆ। ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈਗੀ ਆ ਕਿ ਸਤਲੁਜ ਦਰਿਆ ਦੇ ਵਿੱਚ ਹੁਣ ਤੋਂ ਥੋੜੀ ਦੇਰ ਬਾਅਦ ਇੱਕ ਲੱਖ ਕਿਊਸਕ ਪਾਣੀ ਭਾਖੜਾ ਡੈਮ ਤੋਂ ਛੱਡਿਆ ਜਾਣਾ ਹੈਗਾ, ਜਿਹੜੀ ਕਿ ਬਹੁਤ ਹੀ ਅ, ਖਤਰੇ ਵਾਲੀ ਗੱਲ ਹੈਗੀ ਆ। ਇੱਕ ਲੱਖ ਕਿਊਸਕ ਪਾਣੀ ਜਾਣੀ ਕਿ ਫਿਲੌਰ ਪਹੁੰਚਦੇ ਪਹੁੰਚਦੇ ਉਹ ਅੱਸੀ ਪਚਾਸੀ ਹਜ਼ਾਰ ਕਿਊਸਕ ਪਾਣੀ ਰਹਿ ਜਾਣਾ ਹੈਗਾ। ਤੇ ਸਾਡੀ ਇਲਾਕਾ ਨਿਵਾਸੀਆਂ ਨੂੰ ਔਰ ਜਿਹੜੇ ਕੰਢੀ ਏਰੀਏ ਦੇ ਲੋਕ ਹੈਗੇ ਆ, ਜਿਹੜੇ ਨੀਵੇਂ ਇਲਾਕਿਆਂ 'ਚ ਬੈਠੇ ਹੈਗੇ ਆ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਮਾਨ ਲੈ ਕੇ, ਆਪਣੇ ਪਸ਼ੂ ਲੈ ਕੇ ਸੁਰੱਖਿਆ ਜਗ੍ਹਾ ਤੇ ਤੁਸੀਂ ਜਾ ਸਕਦੇ ਆ, ਕਿਉਂਕਿ ਆਪਣੀਆਂ ਜਾਨਾਂ ਬਚਣਗੀਆਂ ਤਾਂ ਆਪਾਂ ਹੋਰ ਵੀ ਗਾਹਾਂ ਕੁਝ ਬਣਾ ਸਕਦੇ ਆ। ਅਗਰ ਆਪਣੀ ਜਾਨ ਹੀ ਨਾ ਬਚੀ, ਆਪਾਂ ਬੈਠੇ ਰਹੇ ਦੇਖਦੇ ਕਿ ਪਾਣੀ ਥੋੜਾ ਹੈਗਾ ਥੋੜਾ ਹੈਗਾ, ਲੇਕਿਨ ਇਹ ਯਕਦਮ ਪਾਣੀ ਵਧਣ ਜਾ ਰਿਹਾ ਹੈਗਾ। ਤੇ ਸਾਡੀ ਇਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੀਆਂ ਜਾਨਾਂ, ਕੀਮਤੀ ਜਾਨਾਂ ਲੈ ਕੇ ਆਪਣੀ ਸੁਰੱਖਿਆ ਜਗ੍ਹਾ ਤੇ ਜਾ ਸਕਦੇ ਹੋ। ਕੈਮਰਾਮੈਨ ਸਿੰਦਰ ਸਿੰਘ ਦੇ ਨਾਲ ਮੈਂ ਪ੍ਰਪਲ, AP NEWS PUNJABI, ਫਿਲੌਰ ਸ਼ਹਿਰ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP NEWS PUNJABI channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP NEWS PUNJABI channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।